ਜੀ ਆਪ ਦੀ ਕਚਹਿਰੀ ਵਿੱਚ ਨਵੇਂ ਬਲੌਗ ਨਾਲ ਹਾਜ਼ਰ ਹਾਂ ਜੀ। ਆਹ ਜਿਹੜਾ ਤੁਸੀਂ ਵੇਖ ਰਹੇ ਹੋ ਜੀ, ਇੱਥੇ ਪਹਿਲਾਂ ਮੱਝਾਂ ਹੁੰਦੀਆਂ ਸੀ ਜੱਟਾਂ ਦੀਆਂ, ਆਹ ਇੱਥੇ। ਤੇ ਆਹ ਘਰ ਦੇ ਵਿੱਚ ਪਾਥੀਆਂ ਰੱਖੀਆਂ ਹੋਈਆਂ ਸੀ। ਤੇ ਜਿਹੜਾ ਆਹ ਪਲਾਟ ਤੇ ਜਿੰਨਾ ਵੀ ਤੀ, ਇਹ ਬਹੁਤ ਵਧੀਆ ਸੀ ਪਲਾਟ। ਜਿਹੜਾ ਉਹ ਤੁਸੀਂ ਘਰ ਦੇਖ ਰਹੇ ਹੋ ਸਾਹਮਣੇ, ਉੱਥੇ ਵੀ ਜਿਹੜੇ ਹੈਗੇ ਸੀ ਬੰਦੇ ਰਹਿੰਦੇ ਹੁੰਦੇ ਸੀ। ਤੇ ਆਹ ਵੇਖੋ ਜੀ, ਇੱਥੇ ਹੁਣ ਜਗ੍ਹਾ ਦੀ ਸਾਫ਼ ਸਫਾਈ ਨਾ ਕਰਨ ਕਰਕੇ ਇੱਥੇ ਦੇਖੋ ਕਿੰਨਾ ਘਾਹ ਹੋ ਗਿਆ ਏ ਤੇ ਕਿੰਨਾ ਇੱਥੇ ਬੇਲਾਂ ਵਗੈਰਾ ਤੇ ਸੱਪ ਸਲੂੰਡੇ ਵੀ ਇੱਥੇ ਨੇ, ਬਹੁਤ ਨੇ ਜੀ ਇੱਥੇ। ਤੇ ਇਹ ਜਗ੍ਹਾ ਨੂੰ ਪਹਿਲਾਂ ਤਾਂ ਬੜੀ ਇਹਦੀ ਕੀਮਤ ਹੁੰਦੀ ਸੀ ਜਗ੍ਹਾ ਨੂੰ, ਤੇ ਹੁਣ ਵੇਖੋ ਜੀ ਜਗ੍ਹਾ ਇਹ ਕਿਵੇਂ ਇਹ ਭਰੀ ਪਈ ਆ ਹੁਣ ਗੰਦ ਨਾਲ, ਘਾਹ ਨਾਲ। ਇਹ ਜਗ੍ਹਾ 'ਤੇ ਕੋਈ ਕਾਰੋਬਾਰ ਨਹੀਂ ਕਰਦਾ ਹੈਗਾ, ਨਾ ਕੋਈ ਇਹਨੂੰ ਵਰਤਦਾ ਏ। ਇਹਦੇ ਉੱਤੇ ਕੋਈ ਨਾ ਕੋਈ ਲਓ ਜੀ। ਤੇ ਕਹਿੰਦੇ ਨੇ ਪਲਾਟ ਜਿਹੜਾ ਹੈਗਾ ਵਿਕਾਊ ਆ ਪਲਾਟ। ਇਹ ਪਲਾਟ ਵਿਕਾਊ ਤਾਂ ਹੈ ਜੇ ਇੱਥੇ ਕੋਈ ਸਾਫ਼ ਸਫਾਈ ਕੀਤੀ ਹੋਵੇਗੀ। ਆਹ ਵੇਖੋ ਜੀ ਕੀ ਗੰਦ ਪਾਇਆ ਨਾ ਇੱਥੇ ਬੇਲਾਂ ਨਾਲ। ਮਿਲਦੇ ਹਾਂ ਜੀ ਅਗਲੇ ਬਲੌਗ ਵਿੱਚ।